ਅੱਜ ਤੁਹਾਨੂੰ ਦੱਸਾਂਗੇ ਸਕਾਰਪੀਓ ਗੱਡੀ ਦੇ ਫੀਚਰਾਂ ਬਾਰੇ। ਗੱਡੀ ਦਾ ਰੰਗ ਦੇਖੋ, ਟਾਇਰ ਦੇਖੋ, ਗੱਡੀ ਦੀ ਐਵਰੇਜ ਦੇਖੋ, ਤਾਂ ਬੱਚਾ ਵੀ ਇਹ ਕਹੇ ਵੀ ਮੇਰਾ ਡੈਡੀ ਜਦੋਂ ਗਿਫਟ ਲੈ ਕੇ ਆਇਆ ਤਾਂ ਕਿੱਥੋਂ ਲੈ ਕੇ ਆਇਆ?
ਕਿਡਸ ਟੌਇਲੈਂਡ ਤੋਂ।
ਹਾਂਜੀ, ਤਾਂ ਫਿਰ ਤੁਸੀਂ ਪਹੁੰਚਣਾ ਕਿੱਥੇ ਹੈ? ਨਿੰਮ ਵਾਲੀ ਗਲੀ ਦੇ ਵਿੱਚ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਤੁਹਾਡੇ ਬੱਚਿਆਂ ਵਾਸਤੇ ਮੋਟਰਸਾਈਕਲ, ਸਕਾਰਪੀਓ ਗੱਡੀ, ਜੀਪ, ਸਕੂਟਰ, ਝੂਲੇ, ਟੋਇਜ਼।
ਅਸ਼ਵਨੀ ਜੀ, ਰੁਕੋ ਰੁਕੋ ਰੁਕੋ, ਤੁਸੀਂ ਆਪਣੀ ਆਫਰ ਬਾਰੇ ਵੀ ਦੱਸੋ ਗਾਹਕਾਂ ਨੂੰ।
ਹਾਂਜੀ, ਆਫਰ ਤਾਂ ਅਸੀਂ ਦੱਸਣੀ ਭੁੱਲ ਗਏ। ਜਿਹੜੇ ਬੱਚੇ ਨਾਨਕੇ ਆਏ ਹੋਏ ਨੇ ਜਾਂ ਜਿਨ੍ਹਾਂ ਨੇ ਨਾਨਕਿਆਂ ਦੇ ਜਾਣਾ ਹੈ ਜਾਂ ਜਿਨ੍ਹਾਂ ਦੀ ਉਮਰ ਦਸ ਸਾਲ ਤੱਕ ਹੈ, ਉਹਨਾਂ ਵਾਸਤੇ ਸਪੈਸ਼ਲ ਆਫਰ ਕੀ ਹੈ? ਦਿੱਲੀ ਰੇਟਾਂ ਨਾਲੋਂ ਵੀ ਘੱਟ ਰੇਟ, ਯਾਨੀ ਕਿ ਜਿਹੜਾ ਮਾਰਕੀਟ ਦੇ ਵਿੱਚ ਰੇਟ ਚੱਲ ਰਿਹਾ ਹੈ ਉਹਦੇ ਨਾਲੋਂ ਵੀਹ ਤੋਂ ਲੈ ਕੇ ਪੱਚੀ ਪਰਸੈਂਟ ਹੋਰ ਡਿਸਕਾਊਂਟ ਘੱਟ ਮਿਲੂਗਾ। ਤਾਂ ਫਿਰ ਪਹੁੰਚ ਜਾਓ ਨਿੰਮ ਵਾਲੀ ਗਲੀ ਦੇ ਵਿੱਚ। ਅੱਛਾ, ਮੈਨੂੰ ਐਂ ਦੱਸੋ ਜੀ, ਜਿਹੜੀ ਇਹ ਗੱਡੀ ਹੈ ਸਕਾਰਪੀਓ ਬੱਚਿਆਂ ਵਾਲੀ, ਇਹ ਚਾਰਜ ਹੋ ਕੇ ਕਿੰਨਾ ਚਿਰ ਚੱਲਦੀ ਹੈ?
ਹਾਂਜੀ ਅਸ਼ਵਨੀ ਜੀ, ਇੱਕ ਵਾਰੀ ਚਾਰਜ ਹੋ ਗਏ ਤਿੰਨ ਤੋਂ ਚਾਰ ਘੰਟੇ ਬੱਚੇ ਇੰਜੋਇਮੈਂਟ ਕਰ ਸਕਦਾ ਹੈ ਆਪਦਾ।
ਠੀਕ ਹੈ,
ਚਾਹੇ ਇਹਨੂੰ ਬੱਚਾ ਘਰ ਦੇ ਅੰਦਰ ਚਲਾ ਲੇ, ਚਾਹੇ ਕਿਸੇ ਸੜਕ ਤੇ ਚਲਾ ਲੇ, ਚਾਹੇ ਵਿਹੜੇ 'ਚ ਚਲਾ ਲੇ। ਇਹ ਫੋਰ ਬਾਈ ਫੋਰ ਹੈ, ਇਹਦੇ ਚਾਰੋਂ ਟਾਇਰ, ਚਾਰ ਮੋਟਰਾਂ, ਚਾਰੇ ਮੋਟਰਾਂ ਲੱਗੀਆਂ ਹੋਈਆਂ ਨੇ ਚਾਰੇ ਟਾਇਰਾਂ ਤੇ।
ਠੀਕ ਹੈ ਜੀ।
ਇਹ ਬਾਈ ਚਾਂਸ ਬੱਚਾ ਛੋਟਾ ਹੈਗਾ, ਨਹੀਂ ਚਲਾ ਸਕਦਾ, ਮਦਰ ਜਾਂ ਫਾਦਰ ਇਸ ਰਿਮੋਟ ਦੇ ਰਾਹੀਂ ਪਿੱਛੇ ਪਿੱਛੇ ਆਪ ਵੀ ਚਲਾ ਸਕਦੇ ਨੇ ਇਹਨੂੰ।
ਅੱਛਾ, ਯਾਨੀ ਕਿ ਇਸ ਰਿਮੋਟ ਨਾਲ ਗੱਡੀ ਇਹ ਕੰਟਰੋਲ ਹੁੰਦੀ ਹੈ, ਅੱਗੇ ਕਰ ਲਓ, ਪਿੱਛੇ ਕਰ ਲਓ, ਸਾਈਡ ਤੇ ਕੱਟ ਲਓ।
ਕੰਟਰੋਲ ਹੁੰਦੀ ਹੈ। ਹੂੰ
ਤਾਂ ਦੋਸਤੋ, ਆਹ ਰਿਮੋਟ ਹੈ ਜੀ, ਦਸ ਸਾਲ ਦੇ ਬੱਚੇ ਤੱਕ ਇਹ ਗੱਡੀ ਹੈ ਸਕਾਰਪੀਓ। ਇੱਕ ਵਾਰੀ ਚਾਰਜ ਕਰਕੇ ਤਿੰਨ ਤੋਂ ਚਾਰ ਘੰਟੇ ਬੱਚਾ ਇੰਜੋਏ ਕਰ ਸਕਦਾ ਹੈ। ਵਿਹੜੇ ਚਲਾ ਲਓ, ਗਲੀ 'ਚ ਚਲਾ ਲਓ, ਸੜਕ ਤੇ ਚਲਾ ਲਓ। ਤਾਂ ਤੁਸੀਂ ਇਹ ਗੱਡੀ ਲੈਣ ਵਾਸਤੇ ਪਹੁੰਚਣਾ ਕਿੱਥੇ ਹੈ? ਸਕਰੀਨ ਤੇ ਨੰਬਰ ਦਿੱਤਾ ਹੋਇਆ, ਹੁਣੇ ਸੰਪਰਕ ਕਰੋ। ਤੇ ਆਹ ਮੋਟਰਸਾਈਕਲ ਬਾਰੇ ਜੀ,
ਇਹ ਮੋਟਰਸਾਈਕਲ ਵੀ ਬੱਚਾ ਚਲਾ ਸਕਦਾ ਜੀ। ਤੀਹ ਕਿਲੋ ਤੱਕ ਇਹ ਭਾਰ ਸਹਿਣ ਦੀ ਇਹਦੀ ਸਮਰੱਥਾ ਹੈ ਜੀ। ਬੱਚਾ ਦੋ ਤੋਂ ਤਿੰਨ ਘੰਟੇ ਇਹਨੂੰ ਚਲਾ ਸਕਦਾ ਹੈ। ਇਹ ਵੀ ਚਾਰਜ ਹੈ, ਇਹ ਵੀ ਮੋਟਰ ਤੇ ਚੱਲਦਾ ਹੈਗਾ, ਇਲੈਕਟ੍ਰੋਨਿਕਸ ਹੈਗਾ।
ਤੇ ਉਸ ਤੋਂ ਬਾਅਦ ਵੱਡੀ ਗੱਡੀ।
ਇੱਕ ਇੱਕ ਆ ਗੱਡੀ ਖੜੀ ਹੈ ਜੀ, ਇਹ ਇਦੋਂ ਵੀ ਵੱਡੀ ਹੈ। ਇਹ ਕੋਈ ਥੋੜੀ ਮੋਟੀ ਜਿਹੀ ਟੁੱਟੀ ਮਾੜੀ ਸੜਕ ਹੈ, ਉਹਦੇ ਉੱਤੇ ਵੀ ਚੱਲ ਜਾਂਦੀ ਹੈ। ਇਹ ਵੀ ਰਿਮੋਟ ਤੇ ਹੈ, ਤੁਸੀਂ ਰਿਮੋਟ ਤੇ ਚਲਾ ਸਕਦੇ ਹੋ ਉਹਨੂੰ।
ਤੇ ਜੇ ਆਪਾਂ ਗੱਲ ਕਰੀਏ ਜਿਵੇਂ ਆਹ ਸਕੂਟਰ ਖੜਾ ਜੀ,
ਸਕੂਟਰ ਵੀ ਹੈਗਾ ਜੀ ਆਪਣੇ ਕੋਲੇ, ਇਹ ਛੋਟਾ ਬੱਚਾ ਉਦੋਂ ਛੋਟਾ ਬੱਚਾ ਚਲਾ ਸਕਦਾ ਹੈਗਾ। ਇਹ ਤੋਂ ਬਾਅਦ ਕਾਰ ਵੀ ਛੋਟੀ ਹੈਗੀ ਹੈ ਆਪਣੇ ਕੋਲੇ, ਛੋਟੀ ਬਾਈਕਸ ਵੀ ਹੈਗੀਆਂ ਨੇ ਤੇ ਝੂਲੇ ਵਗੈਰਾ, ਪ੍ਰੈਮ ਵਗੈਰਾ, ਹੋਰ ਬੱਚਿਆਂ ਦੇ ਇੰਜੋਇਮੈਂਟ ਦੇ ਬਹੁਤ ਸਾਰੀ ਆਈਟਮਾਂ ਆਪਣੇ ਕੋਲੇ ਅਵੇਲੇਬਲ ਨੇ।
ਠੀਕ ਹੈ, ਵੀ ਜਿਹੜੇ ਬੱਚੇ ਇੰਜੋਇਮੈਂਟ ਕਰਨਾ ਚਾਹੁੰਦੇ ਆ, ਝੂਲੇ ਲੈਣਾ ਚਾਹੁੰਦੇ ਨੇ, ਗੱਡੀਆਂ, ਮੋਟਰਸਾਈਕਲ, ਕਾਰਾਂ ਲੈਣਾ ਚਾਹੁੰਦੇ ਨੇ ਇੰਜੋਏ ਕਰਨ ਵਾਸਤੇ, ਆਪਣੇ ਕੋਲੇ ਹਰ ਆਈਟਮ ਹਰ ਸਮੇਂ ਹਾਜ਼ਰ ਮਿਲੂਗੀ।
ਹਾਂਜੀ ਹਾਂਜੀ ਬਿਲਕੁਲ ਹਾਜ਼ਰ ਮਿਲੂਗੀ। ਬਾਕੀ ਜੋ ਮਦਰ ਜਾਂ ਫਾਦਰ ਇਹ ਚਾਹੁੰਦੇ ਆ ਵੀ ਸਾਡਾ ਬੱਚਾ ਘਰੇ ਬੈਠੇ ਆਰਾਮ ਨਾਲ ਖੇਲੇ ਕੁੱਦੇ ਵਧੇ, ਉਹਨਾਂ ਵਾਸਤੇ ਹਰੇਕ ਪ੍ਰਕਾਰ ਦੀ ਆਈਟਮ ਘੱਟੋ ਘੱਟ ਰੇਟਾਂ ਦੇ ਵਿੱਚ ਆਪਣੇ ਕੋਲੋਂ ਹਾਜ਼ਰ ਮਿਲੂਗੀ।
ਤਾਂ ਤੁਸੀਂ ਜਿਹੜਾ ਵੀਹ ਤੋਂ ਪੱਚੀ ਪਰਸੈਂਟ ਡਿਸਕਾਊਂਟ ਹੈ ਹਰੇਕ ਗਾਹਕ ਨੂੰ ਦਿਓਗੇ?
ਹਰੇਕ ਗਾਹਕ ਨੂੰ ਦੇਵਾਂਗੇ ਜੀ ਆਪਾਂ।
ਠੀਕ ਹੈ ਜੀ। ਬਾਕੀ ਦੋਸਤੋ, ਇੱਥੇ ਤੁਹਾਨੂੰ ਤਿੰਨ, ਸਾਢੇ ਤਿੰਨ, ਚਾਰ ਸਾਲ ਦੇ ਬੱਚੇ ਤੱਕ ਜੇ ਤੁਸੀਂ ਬੱਚਿਆਂ ਨੂੰ ਘੁਮਾਉਣਾ ਹੈ ਤਾਂ ਇਸ ਤਰ੍ਹਾਂ ਦੇ ਸਾਈਕਲ ਮਿਲ ਜਾਣਗੇ ਜਿਹੜੇ ਤੁਸੀਂ ਆਪ ਕੰਟਰੋਲ ਕਰ ਸਕਦੇ ਹੋ। ਫੈਂਸੀ ਸਾਈਕਲ ਆ ਗਿਆ, ਬਾਕਰ ਮਿਲ ਜਾਣਗੇ। ਇੱਕ ਉਹਦੇ ਨਾਲ ਤੁਸੀਂ ਹੋਰ ਦੇਖ ਸਕਦੇ ਹੋ, ਇੱਕ ਹੋਰ ਫੈਂਸੀ ਸਾਈਕਲ ਪਿਆ।
ਇਹਦੇ ਨਾਲ ਨਾਲ ਹੀ ਜੇਕਰ ਤੁਸੀਂ ਝੂਲੇ ਲੈਣਾ ਚਾਹੁੰਦੇ ਹੋ ਬੱਚਿਆਂ ਵਾਸਤੇ, ਆਪਾਂ ਝੂਲਿਆਂ ਦੀ ਗੱਲ ਕਰੀਏ ਤਾਂ ਮੱਛਰਦਾਨੀ ਵੀ ਝੂਲੇ ਦੇ ਉੱਪਰ ਲੱਗੀ ਹੋਈ ਹੈ, ਕਿਉਂਕਿ ਜਦੋਂ ਬੱਚੇ ਨੂੰ ਆਪਾਂ ਸਵਾਉਂਦੇ ਆ, ਛੋਟੇ ਬੱਚੇ ਨੂੰ ਮੱਖੀ ਮੱਛਰ ਤੰਗ ਕਰਦੇ ਨੇ, ਇਸ ਕਰਕੇ ਸਪੈਸ਼ਲੀ ਤੌਰ ਤੇ ਇੱਕ ਵਧੀਆ ਕੁਆਲਿਟੀ ਦੀ ਮੱਛਰਦਾਨੀ ਵੀ ਇਹਦੇ ਉੱਤੇ ਲਾਈ ਹੋਈ ਹੈ। ਅੱਜ ਜਿਹੜੀ ਤੁਹਾਨੂੰ ਕਾਰ ਦਿਖਾਈ ਹੈ, ਰਿਮੋਟ ਵਾਲੀ ਹੈ, ਰਿਮੋਟ ਦੇ ਨਾਲ ਟਾਕੀਆਂ ਖੁੱਲਦੀਆਂ ਨੇ। ਆਹ ਦੇਖੋ, ਆਹ ਰਿਮੋਟ ਦੱਬਦਾ ਟਾਕੀਆਂ ਖੁੱਲ ਗਈਆਂ, ਬੰਦ ਹੋ ਗਈਆਂ। ਉਸ ਤੋਂ ਬਾਅਦ ਜਿਹੜੀਆਂ ਕਾਰਾਂ ਦੀ ਫਿਲਮਾਂ 'ਚ ਸ਼ੂਟਿੰਗ ਹੁੰਦੀ ਆ, ਦੇਖੋ ਇਹਨੂੰ ਵੱਡੇ ਕੈਮਰਿਆਂ ਦੇ ਨਾਲ ਦਿਖਾਇਆ ਜਾਂਦਾ, ਇਸ ਤਰ੍ਹਾਂ ਟਾਕੀਆਂ ਖੁੱਲ ਜਾਂਦੀਆਂ, ਜਮਾਂ ਓਰੀਜਨਲ ਲੱਗਦੀ ਹੈ। ਉਸ ਤੋਂ ਬਾਅਦ ਆਹ ਕਾਰ ਆ ਗਈ ਜੀ, ਇਹ ਪਾਣੀ ਵੀ ਛੱਡਦੀ ਹੈ, ਪਿੱਛੇ ਪਾਣੀ ਪੈਂਦਾ ਜਦੋਂ ਚੱਲਦੀ ਹੈ, ਫੁਹਾਰਾ ਛੱਡਦੀ ਹੈ। ਆ ਲਓ, ਰੰਗ ਬਰੰਗੀਆਂ ਲਾਈਟਾਂ ਵਾਲੀ ਕਾਰ। ਆ ਦੇਖੋ ਜੀ, ਮੈਟਲ ਦੀ ਕਾਰ। ਇੱਥੇ ਤੁਹਾਨੂੰ ਰਿਮੋਟ ਵਾਲੀਆਂ, ਬੈਟਰੀ ਵਾਲੀਆਂ ਵਧੀਆ ਕਾਰਾਂ ਮਿਲਣਗੀਆਂ ਭਾਰੀ ਡਿਸਕਾਊਂਟ ਰੇਟਾਂ ਤੇ। ਜੇ ਆਪਾਂ ਗੱਲ ਕਰੀਏ, ਆਹ ਡਾਂਸ ਵਾਲੀ ਕਾਰ ਹੈ ਜੀ, ਡਾਂਸ ਕਰਦੀ ਹੈ, ਉੱਚੀ ਨੀਵੀਂ ਹੋ ਜਾਂਦੀ ਹੈ। ਆਹ ਦੇਖੋ, ਆਹ ਗੱਡੀ ਆ ਗਈ ਲਾਲ, ਜਿਵੇਂ ਫਾਇਰ ਬ੍ਰਿਗੇਡ ਕਹਿ ਦਿੰਦੇ ਜਿਹਨੂੰ, ਉਹ ਚੀਜ਼ ਹੈ। ਇਸ ਤਰ੍ਹਾਂ ਦੇ ਬੱਚਿਆਂ ਦੇ ਸਾਰੇ ਕਾਰਾਂ, ਗੱਡੀਆਂ, ਟੋਇਜ਼ ਸਭ ਕੁਝ ਤੁਹਾਨੂੰ ਇੱਥੇ ਮਿਲੇਗਾ mansa ਦੇ ਵਿੱਚ ਹੀ, ਬਹੁਤ ਭਾਰੀ ਡਿਸਕਾਊਂਟ ਰੇਟਾਂ ਤੇ। ਸਰ, ਆਪਣੇ ਕੋਲੇ ਹੋਰ ਕੀ ਕੀ ਗਿਫਟ ਆਈਟਮਾਂ ਮਿਲਦੀਆਂ?
ਅਸ਼ਵਨੀ ਜੀ ਦੇਖੋ, ਗਿਫਟ ਆਈਟਮ ਆਪਣੇ ਕੋਲ ਬਹੁਤ ਸਾਰੀਆਂ ਨੇ। ਜਿਸ ਤਰ੍ਹਾਂ ਕਿਸੇ ਬੱਚੇ ਨੂੰ ਕੋਈ ਗਿਫਟ ਦੇਣਾ ਹੈ ਤਾਂ ਆਪਾਂ ਟੈਡੀ ਬੀਅਰ ਦੇ ਸਕਦੇ ਹਾਂ, ਟੈਂਟ ਦੇ ਸਕਦੇ ਹਾਂ, ਛੋਟੇ ਖਿਡੌਣੇ ਦੇ ਸਕਦੇ ਹਾਂ, ਬਲੈਕ ਬੋਰਡ ਦੇ ਸਕਦੇ ਹਾਂ, ਕਿਸੇ ਨੂੰ ਨੈੱਟ ਵਾਲਾ ਟੈਂਟ ਦੇ ਸਕਦੇ ਹਾਂ। ਫਿਰ ਕੈਰਮ ਬੋਰਡ ਵੀ ਮਿਲ ਜੂ ਆਪਣੇ ਕੋਲੇ, ਹੋਰ ਬਹੁਤ ਸਾਰੀਆਂ ਖਿਡੌਣੇ ਮਿਲ ਜਾਣਗੇ, ਠੀਕ ਹੈ। ਗਰਲਸ ਵਾਸਤੇ ਆਪਣੇ ਕੋਲ ਡੋਲਸ ਵੀ ਮਿਲ ਜਾਣਗੇ, ਡੋਲ ਹਾਊਸ ਵੀ ਮਿਲ ਜਾਣਗੇ, ਠੀਕ ਹੈ। ਐਜੂਕੇਸ਼ਨਲ ਗੇਮਸ ਮਿਲ ਜਾਣਗੇ ਆਪਣੇ ਕੋਲੇ, ਜਿਹਦੇ ਨਾਲ ਬੱਚੇ ਨਾਲੇ ਤਾਂ ਖੇਲੀ ਜਾਣਗੇ ਤੇ ਨਾਲੇ ਕੋਈ ਨਾ ਕੋਈ ਨੌਲੇਜ ਕ੍ਰੀਏਟ ਕਰੀ ਜਾਣਗੇ ਆਪਣੇ ਆਪ।
ਹਾਂਜੀ ਦੋਸਤੋ, ਤੁਸੀਂ ਪਹੁੰਚਣਾ ਕਿੱਥੇ ਹੈ? ਬਾਰਾਂ ਹੱਟਾ ਚੌਕ ਦੇ ਨੇੜੇ ਨਿੰਮ ਵਾਲੀ ਗਲੀ ਹੈ। ਜਦੋਂ ਤੁਸੀਂ ਨਿੰਮ ਵਾਲੀ ਗਲੀ ਦੇ ਵਿੱਚ ਆ ਗਏ ਤਾਂ ਖੱਬੇ ਪਾਸੇ ਇਹਨਾਂ ਦਾ ਟੋਏ ਦਾ ਸ਼ੋਰੂਮ ਹੈ, ਵਿਸ਼ਾਲ ਕਲਾਥ ਹਾਊਸ ਦੇ ਬਿਲਕੁਲ ਸਾਹਮਣੇ ਹੈ। ਬਾਕੀ ਸਕਰੀਨ ਤੇ ਇਹਨਾਂ ਦਾ ਨੰਬਰ ਵੀ ਦਿੱਤਾ ਹੋਇਆ, ਕੋਈ ਜਾਣਕਾਰੀ ਲੈਣੀ ਹੈ ਲੈ ਸਕਦੇ ਹੋ। ਭਾਰੀ ਡਿਸਕਾਊਂਟ ਲਾਇਆ ਹੋਇਆ ਹੈ। ਤੁਹਾਨੂੰ ਅਸੀਂ ਬਾਰਾਂ ਹੱਟਾ ਚੌਕ ਤੋਂ ਲੈ ਕੇ ਦੁਕਾਨ ਤੱਕ ਦੀ ਸਾਰੀ ਲੋਕੇਸ਼ਨ ਵੀ ਦਿਖਾਵਾਂਗੇ। ਆਓ ਚੱਲੀਏ। ਇਹ ਹੈ ਜੀ ਯੂਕੋ ਬੈਂਕ ਦੇ ਨਾਲ ਤ੍ਰਿਵੇਣੀ ਮੰਦਿਰ, ਜਿਹੜੀ ਸੜਕ ਪਿੰਡ ਵਾਲੀ ਸੜਕ ਕਪੂਰ ਵੈਦ ਕੋਲੋਂ ਆਉਂਦੀ ਹੈ। ਹੁਣ ਆਪਾਂ ਚੱਲਾਂਗੇ ਨਿੰਮ ਵਾਲੀ ਗਲੀ ਵੱਲ ਨੂੰ। ਇਹ ਆ ਆ ਗਈ ਜੀ ਨਿੰਮ ਵਾਲੀ ਗਲੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਇਧਰੋਂ ਬਾਰਾਂ ਹੱਟਾ ਚੌਕ ਤੋਂ ਸਾਰਾ ਪਤਾ। ਇਹ ਹੈ ਜੀ ਬਾਰਾਂ ਹੱਟਾ ਚੌਕ। ਬਾਰਾਂ ਹੱਟਾ ਚੌਕ ਤੋਂ ਜਦੋਂ ਆਪਾਂ ਤ੍ਰਿਵੇਣੀ ਮੰਦਿਰ ਵੱਲ ਨੂੰ ਜਾਈਏ ਤਾਂ ਖੱਬੇ ਪਾਸੇ ਆ ਆ ਗਈ ਜੀ ਨਿੰਮ ਵਾਲੀ ਗਲੀ, ਤੇ ਨਿੰਮ ਵਾਲੀ ਗਲੀ ਦੇ ਅੰਦਰ ਜਾ ਕੇ ਖੱਬੇ ਪਾਸੇ ਇਹ ਆ ਗਿਆ ਜੀ ਟੋਇਜ਼ ਦਾ ਸ਼ੋਰੂਮ, ਵਿਸ਼ਾਲ ਕਲਾਥ ਹਾਊਸ ਦੇ ਬਿਲਕੁਲ ਸਾਹਮਣੇ। ਬਾਕੀ ਜਾਣਕਾਰੀ ਲਈ ਫੋਨ ਘੁਮਾਓ ਤੇ ਜਾਣਕਾਰੀ ਪਾਓ।